ਆਪਣਾ ਜੋ ਮਰਜੀ ਆ ਕਰ ਤਰਨਾ ਤੱਕ ਆ ਗਿਆ ਹਾਂ ਢੱਡਰੀਆਂ ਵਾਲਾ ਲੈ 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 ਇਹ ਕਿਸੇ ਅਸਲਾ ਪੈਂ ਥੋੜੀ ਕਰਨਾ ਮੈਂ ਨਹੀਂ ਨਹੀਂ ਕਿਸੇ ਲਈ ਕਰਨਾ ਰੇਡੀਓ ਤੇ ਰੇਡੀਓ ਤੇ ਸ਼ਨੀਵਾਰ ਨੂੰ ਪ੍ਰੋਗਰਾਮ ਹੈ ਸ਼ਨੀਵਾਰ ਨੂੰ ਫੋੜ ਕਰਕੇ ਗੱਲ ਕਰੀਓ ਠੀਕ ਹੈ ਇਹ ਗੱਲ ਤਾਂ ਸੁਣ ਮੇਰੇ ਕੋਈ ਵੀ ਸਾਰੇ ਸੁਣ ਕੇ ਉਸ ਵੇਲੇ ਚਲੋ ਉਹ ਤਾਂ ਕਰ ਲਾਂਗੇ ਮੇਰੀ ਗੱਲ ਤਾਂ ਸੁਣ ਤੱਕਾ ਕਰ ਗਿਆ ਤੇਰੇ ਨਾਲ ਹਣਾ ਵੇਖ ਤੂੰ ਕਿੰਨਾ ਜ਼ੋਰ ਕਿੰਨਾ ਜ਼ੋਰ ਤੂੰ ਲਾਇਆ ਢੱਡਰੀਆਂ ਵਾਲੇ ਮੈਂ ਕਰਨਾ ਤੇ ਹੁਣ ਤੈਨੂੰ ਕੀ ਪਤਾ ਅੱਜ ਉਹ ਚਲੋ ਉਹ ਤਾਂ ਵੋਟਾਂ ਖਾਤਰ ਹੋਇਆ ਸਾਨੂੰ ਇਹ ਪਤਾ ਪਰ ਫਿਰ ਵੀ ਤਾਕਤ ਸਾਹਮਣੇ ਫਿਰ ਵੀ ਤਾਕਤ ਸਾਹਮਣੇ ਫਿਰ ਵੀ ਤਾਕਤ ਸਾਹਮਣੇ ਅੱਗੇ ਪੇਸ਼ਤਾ ਹੋ ਗਿਆ ਨਾ ਜਾ ਕੇ ਜਿਹਨੂੰ ਬਿਲਡਿੰਗ ਕਹਿੰਦਾ ਸੀ ਜਿਹਨੂੰ ਮਾਰ ਉਹ ਤਾਂ ਸਾਨੂੰ ਪਤਾ ਵੋਟਾਂ ਦੇ ਖਾਤਰ ਹੋਇਆ ਉਸ ਜਾਣਦੇ ਆ ਸਾਰਾ ਕੁਝ ਪਰ ਗੱਲ ਤਾਂ ਇਹ ਕਰ ਵੀ ਖੜ ਤਾਂ ਗਿਆ ਨਾ ਜਾ ਕੇ ਉੱਥੇ ਜਿਹਨੂੰ ਬਿਲਡਿੰਗ ਕਹਿੰਦਾ ਸੀ ਸਾਡੀ ਰੇਲ ਬਹੁਤ ਬਣਾਉਣੀ ਸੀ ਛੋਟੀ ਕੀ ਰੇਲ ਬਣਾਉਣੀ ਆ ਉਹਨੇ ਦਾਂਗ ਜੜੇ ਕੋਲ ਹੀ ਆ ਜਦੋਂ ਵਿਗੜੂ ਫੇਰ ਫੜ ਲਾਂਗੇ ਧਾ ਚਰਨ ਖਾ ਚਰਨ ਤਾਂ ਚੋਣੋਂ ਕੀਤਾ ਆ ਚਰਨ ਨਾ ਪਰ ਯਾਰ ਜੋ ਮਰਜੀ ਆ ਨੇਕੀ ਸਾਰੀਆਂ ਗੱਲਾਂ ਕੋ ਪਾਸੇ ਆ ਮੇਰੀ ਗੱਲ ਸੁਣ ਭੱਜਿਆ ਨਾ ਕਰ ਨੇਕੀ ਭੱਜਿਆ ਨਾ ਕਰ ਯਾਰ ਉਹਦੇ ਸ਼ਰੀਰ ਕਰੇਗਾ ਯਾ ਤੂੰ ਕੱਲ ਭਜਣਾ ਚਾਹੀਦੀ ਆ ਤਾਂ ਵੀਡੀਓ